ਅੰਮ੍ਰਿਤਸਰ ਦਾ ਮਹਾ ਸਿੰਘ ਗੇਟ ਚੌਂ ਜਿੱਥੇ ਸਾਰਾ ਦਿਨ ਹੀ ਟ੍ਰੈਫਿਕ ਦੀ ਬਹੁਤ ਆਵਾਜਾਈ ਰਹਿੰਦੀ ਹੈ ਇਸ ਚੌਂਗ ਦੇ ਟ੍ਰੈਫਿਕ ਸਿਗਨਲ ਜੋ ਕਿ ਜ਼ਿਆਦਾਤਰ ਬੰਦ ਹੀ ਰਹਿੰਦੇ ਹਨ ਫਾਸਵੇ ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਕਈ ਵਾਰ ਇਨਾ ਟ੍ਰੈਫਿਕ ਸਿਗਨਲ ਦੇ ਬੰਦ ਪਏ ਹੋਣ ਬਾਰੇ ਖਬਰਾਂ ਪ੍ਰਸਾਰਿਤ ਕੀਤੀਆਂ ਹਨ ਪਰ ਇਹ ਟ੍ਰੈਫਿਕ ਸਿਗਨਲ ਹਫ਼ਤੇ ਦੇ 5 ਦਿਨ ਬੰਦ ਹੀ ਰਹਿੰਦੇ ਹਨ ਰਾਹੀਰਾਂ ਨੇ ਫਾਸਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਚੌਂਗ ਦੇ ਨੇੜੇ ਹੀ ਬੱਸ ਸਟੈਂਡ ਹੈ ਅਤੇ ਇੱਥੋਂ ਬੱਸਾਂ ਦੀ ਆਵਾਜਾਈ ਵੀ ਲਗਾਤਾਰ ਹੁੰਦੀ ਹੈ ਅਤੇ ਇੱਥੋਂ ਹੀ ਸੰਗਤ ਸਚਕਣ ਸ੍ਰੀ ਹਰਮੰਦਰ ਸਾਹਿਬ ਨੂੰ ਵੀ ਜਾਂਦੀ ਹੈ इतने ट्रैफिक सिगनल बंद रहन कारण वाहन आपस में भिड़ जाते हैं वाहन चालक की आपस में तकरार हो जाती है उन्होंने कहा कि इस चौंक में ट्रैफिक सिगनल बंद रहन कारण किसी वे हादसे का खदशा भी बनिया रहा है सो उन्हें जिला प्रशासन और पुलिस विभाग तो मांग की थी कि बंद पे ट्रैफिक सिगनल ठीक करवाया जाए या फिर इतने ट्रैफिक पुलिस के कर्मचारी पक्के तौर पर तैनात किए जा ट्रैफिक की समस्या ना आए ये मानसिंहगढ़ चौंक है जी ਕੀ ਮੁਸ਼ਕਿਲ ਕੀ ਹੁੰਦੀ ਬਈ ਇੱਥੇ ਮੁਸ਼ਕਿਲਾਂ ਚਾਰੋਂ ਪੰਨੇ ਟਰੈਫਿਕ ਆ ਕੋਈ ਲਾਈਟ ਨਹੀਂ ਕੋਈ ਬਤੀ ਨਹੀਂ ਆ ਨਾ ਕੋਈ ਪੁਲਸਲਾ ਆ ਜੇ ਹਲੇ ਪੁਲਸਲਾ ਕੋਈ ਹੋਏ ਤੇ ਟਰੈਫਿਕ ਬੰਦਾ ਕਹਿ ਸਕਦਾ ਇੱਥੇ ਕੋਈ ਪੁਲਸਲਾ ਨਹੀਂ ਆ ਇੱਥੇ ਬੰਦਾ ਮਰਨ ਦਾ ਡਰ ਆ ਕੋਈ ਲਾਈਟ ਨਹੀਂ ਕੋਈ ਬਤੀ ਨਹੀਂ ਆ ਜੇ ਦੇ ਹੋਏ ਨਾ ਬਤੀ ਬੁਤੀ ਹੋਵੇ ਆਗਮੀ ਵੇਖ ਕੇ ਬ੍ਰੇਕ ਮਾਰ ਲੰਦਾ ਤੇ ਠੀਕ ਆ ਵੀ ਹੁਣ ਲਾਈਟ ਹੋਈਏ ਸਾਡਾ ਨਹੀਂ ਟਾਈਮ ਹੈਗਾ ਨੁਕਸਾਨ ਤੇ ਬਹੁਤ ਜ਼ਿਆਦਾ ਹੋਣ ਦਾ ਡਰ ਆ ਪਰ ਕੋਈ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜਾਂ ਤੇ ਕੋਈ ਸੁਨਵਾਈ ਹੋਵੇ ਤਦ ਬੰਦਾ ਕਿਹਾ ਜਾਂਦਾ ਇੱਥੇ ਟ੍ਰੈਫਿਕ ਤੇ ਲਾਈਟ ਜ਼ਰੂਰੀ ਆ ਆਪਾਂ ਦੇ ਇਹੋ ਹੀ ਕਹਾਂਗੇ ਕਿ ਪੰਜਾਬ ਪੁਲਸ ਵਾਲਿਆਂ ਨੂੰ ਆਉਣਾ ਚਾਹੀਦਾ ਇੱਥੇ ਸਰ ਅਸੀਂ ਬਸਟਡ ਦੇ ਨੇੜੇ ਕਮਨ ਸਿੰਘ ਗੇਟ ਚੌਂਕ ਦੇ ਵਿੱਚ ਖੜੇ ਦੇ ਕਿ ਦਿੱਤੇ ਟ੍ਰੈਫਿਕ ਸਮੱਸਿਆ ਦਾ ਪੂਰਾ ਹਾਲ ਹੈ ਕਿਉਂਕਿ ਇੱਥੇ ਕਾਰਪੋਰੇਸ਼ਨ ਵੱਲੋਂ ਇੱਥੇ ਸਿਗਨਲ ਲਾਈਟਾਂ ਲਗਾਈਆਂ ਗਈਆਂ ਜੋ ਕਿ ਸਿਰਫ ਇੱਕ ਦੋ ਦਿਨ ਚਲਦੀਆਂ ਦੁਬਾਰਾ ਚਲਦੀਆਂ ਨਹੀਂ ਆ ਤੇ ਹੋਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਪੁਲਿਸ ਕਰਮਚਾਰੀ ਅਗੇ ਨੇ ਮੌਕੇ ਤੇ ਮੌਜੂਦ ਹੀ ਨਹੀਂ ਕਿਨੇ ਇਹਨਾਂ ਨੇ ਇੱਕ ਬੂਥ ਬਣਾਏ ਗਏ ਨੇ ਆਪਣੇ ਉਹ ਵੀ ਇਹਨਾਂ ਦੇ ਖਾਲੀ ਪਏ ਹੋਏ ਨੇ ਉੱਤੇ ਕੋਈ ਪੁਲਿਸ ਕਰਮਚਾਰੀ ਨਹੀਂ ਹੈ ਉੱਥੇ ਇਹਨਾਂ ਨੇ ਨਿੱਕਲ ਆਇਆ ਕਿ ਲਾਲ ਬੱਤੀ ਜੰਪ ਨਾ ਕਰੋ ਤੇ ਬੱਤੀਆਂ ਜਗਨ ਗਿਆ ਤੇ ਲੋਕੀ ਜੰਪ ਨਹੀਂ ਕਰਨਗੇ ਆਪਸ ਦੇ ਵਿੱਚ ਵੱਡੀਆਂ ਤੋਂ ਬਾਈਕਾਂ ਨਿਕਲਦੇ ਆ ਬੱਸਾਂ ਨਿਕਲਦੀਆਂ ਐ ਟਰੱਕ ਨਿਕਲਦੇ ਨੇ ਉਹ ਆਪਸ ਦੇ ਵਿੱਚ ਪੈਂਟ ਜਾਂਦੇ ਨੇ ਤੇ ਕਈ ਵਾਰੀ ਇੱਥੇ ਆਪਸ ਵਿੱਚ ਵੱਜ ਕੇ ਤੇ ਕਈ ਵਾਰੀ ਨੁਕਸਾਨ ਹੋਇਆ ਤੇ ਲੜਾਈ ਝਗੜੇ ਦਾ ਵਖਰਾ ਕਾਰਨ ਬਣ ਜਾਂਦਾ ਤੁਸੀਂ ਦੇਖ ਸਕਦੇ ਹੋ ਤੇ ਨਾ ਕੋਈ ਪੁਲਿਸ ਕਰਮਚਾਰੀ ਮੌਜੂਦ ਹੈ ਸਰ ਇੱਕ ਤਾਂ ਇਹਦਾ ਪਰਮਾਨੈਂਟ ਸੋਲੂਸ਼ਨ ਹੋਣਾ ਚਾਹੀਦਾ ਹੈ ਕਿ ਜਿਹੜੀ ਇਹਨਾਂ ਦੀ ਰੈੱਡ ਲਾਈਟਾਂ ਹੈਗੀਆਂ ਵਾਹ ਅਗਰ ਉਹ ਲਾਈਟ ਦੇ ਉੱਤੇ ਦਿੱਤੀਆਂ ਗਈਆਂ ਉਹਨਾਂ ਨੂੰ ਸੋਲਰ ਲਾਈਟ ਉੱਤੇ ਇਹਨਾਂ ਨੂੰ ਕਨਵਰਟ ਕੀਤਾ ਜਾਵੇ ਤਾਂ ਜੋ ਸੋਲਰ ਲਾਈਟ ਅਗਰ ਲੱਗੀਆਂ ਹੋਣ ਕਿਆਂ ਤੇ ਇਹ ਰੈੱਡ ਲਾਈਟਾਂ ਬੰਦ ਨਹੀਂ ਹੋਣਗੀਆਂ ਫਾਸਟਵੇ ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਮਹਾ ਸਿੰਘ ਗੇਟ ਚੌਕ ਵਿਖੇ ਜਿੱਥੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਸਿਗਨਲ ਬਿਲਕੁਲ ਤਕਰੀਬਨ ਟ੍ਰੈਫਿਕ ਸਿਗਨਲ ਬੰਦ ਹੀ ਰਹਿੰਦੇ ਹਨ ਔਰ ਦੋ ਚਾਰ ਦਿਨ ਜਗਦੇ ਹਨ ਉਸ ਤੋਂ ਬਾਅਦ ਫਿਰ ਇਹੋ ਹੀ ਹਾਲ ਜਿਸ ਦਾ ਸਿੱਟਾ ਕੀ ਹੈ ਕਿ ਤੁਸੀਂ ਦੇਖਿਆ ਆਪਸ ਵਿੱਚ ਵਾਹਨ ਢਿੱਡਦੇ ਨੇ ਚਾਲਕ ਆਪਸ ਵਿੱਚ ਖਹਿ ਜਾਂਦੇ ਨੇ ਆਪਸ ਵਿੱਚ ਉਹਨਾਂ ਦੇ ਲੜੇ ਝਗੜਾ ਵੀ ਹੁੰਦਾ ਹੈ ਔਰ ਕਿਸੇ ਨੂੰ ਸੱਟ ਲੱਗਣ ਦਾ ਵੀ ਖਤਰਾ ਬਣਿਆ ਰਹਿੰਦਾ ਇਸ ਲਈ ਉਹਨਾਂ ਟ੍ਰੈਫਿਕ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਟ੍ਰੈਫਿਕ ਸਿਗਨਲਾਂ ਨੂੰ ਦੁਰਪਰਕ ਕਰਵਾਇਆ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਵਾਪਰ ਸਕੇ ਫਾਸਟ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੀਤ ਕੁਮਾਰ